ਪੰਜਾਬ ਦੀ ਕਾਨੂੰਨ ਵਿਵਸਥਾ ਮੁੜ ਇੱਕ ਵਾਰ ਤਾਰ-ਤਾਰ ਹੁੰਦੀ ਦਿਖਾਈ ਦਿੱਤੀ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਬਠਿੰਡਾ ਦੇ ਇੱਕ ਪਿੰਡ ਦੇ ਵਿੱਚ ਸ਼ਰੇਆਮ ਗੋਲੀਆਂ ਚਲਾਈਆਂ ਜਾਂਦੀਆਂ ਨੇ। ਸਾਬਕਾ ਸਰਪੰਚ ਦੇ ਪੱਟ ਤੇ ਗੋਲੀ ਮਾਰੀ ਗਈ ਹੈ। ਜੀ ਹਾਂ, ਅੰਨ੍ਹੇਵਾਹ ਫਾਇਰਿੰਗ ਜਿਹੜੀ ਉਹ ਕੀਤੀ ਜਾਂਦੀ ਹੈ। ਬਠਿੰਡਾ ਦੇ ਪਿੰਡ ਕਲਿਆਣਾ ਸੁੱਖਾ ਵਿਖੇ ਗੋਲੀਆਂ ਜਿਹੜੀਆਂ ਨੇ ਉਹ ਚਲਾਈਆਂ ਜਾਂਦੀਆਂ ਨੇ ਤੇ ਸਾਬਕਾ ਸਰਪੰਚ ਕੁਲਵਿੰਦਰ ਸਿੰਘ ਦੇ ਵਿਰੋਧੀ ਧਿਰ ਨੇ ਪੱਟ 'ਚ ਗੋਲੀ ਮਾਰੀ ਹੈ, ਪੱਟ 'ਚ ਫਾਇਰ ਕੀਤਾ। ਜੀ ਹਾਂ, ਤੇ ਤੁਹਾਨੂੰ ਦੱਸ ਦਈਏ ਕਿ ਪੁਰਾਣੀ ਰੰਜਿਸ਼ ਦੇ ਚੱਲਦਿਆਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ ਤੇ ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੀ ਕਾਨੂੰਨ ਵਿਵਸਥਾ ਤੇ ਮੁੜ ਇੱਕ ਵਾਰ ਸਵਾਲ ਖੜੇ ਹੋ ਚੁੱਕੇ ਨੇ। ਪੰਜਾਬ ਦੀ ਕਾਨੂੰਨ ਵਿਵਸਥਾ ਲਗਾਤਾਰ ਵਿਗੜਦੀ ਹੋਈ ਨਜ਼ਰ ਆ ਰਹੀ ਹੈ। ਆਏ ਦਿਨ ਗੋਲੀਬਾਰੀ ਦੀ ਕੋਈ ਨਵੀਂ ਘਟਨਾ ਸਾਹਮਣੇ ਆ ਰਹੀ ਹੈ। ਪਿਛਲੇ ਕੁਝ ਦਿਨਾਂ ਦੇ ਵਿੱਚ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਫਾਇਰਿੰਗ ਦੀ ਘਟਨਾ ਸਾਹਮਣੇ ਆ ਚੁੱਕੀ ਹੈ ਤੇ ਹੁਣ ਇੱਕ ਹੋਰ ਨਵੀਂ ਘਟਨਾ ਜਿਹੜੀ ਉਹ ਸਾਹਮਣੇ ਆਈ ਹੈ, ਜਿੱਥੇ ਬਠਿੰਡਾ ਦੇ ਵਿੱਚ ਅੰਨ੍ਹੇਵਾਹ ਫਾਇਰਿੰਗ ਕੀਤੀ ਜਾਂਦੀ, ਆਪਸੀ ਰੰਜਿਸ਼ ਤੇ ਚੱਲਦਿਆਂ ਸਾਬਕਾ ਸਰਪੰਚ ਦੇ ਪੱਟ ਦੇ ਵਿੱਚ ਗੋਲੀ ਮਾਰ ਦਿੱਤੀ ਜਾਂਦੀ ਹੈ। ਅੰਨ੍ਹੇਵਾਹ ਫਾਇਰਿੰਗ ਕੀਤੀ ਗਈ ਹੈ ਤੇ ਉਸ ਤੋਂ ਬਾਅਦ ਜ਼ਖਮੀ ਨੂੰ ਸਰਕਾਰੀ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ ਹੈ ਤੇ ਉੱਥੇ ਹੀ ਪੁਲਿਸ ਦੇ ਵੱਲੋਂ ਇਸ ਮਾਮਲੇ ਦੀ ਜਾਂਚ ਵੀ ਕੀਤੀ ਜਾ ਰਹੀ ਹੈ।
ਹਾਂ, ਸਾਡੇ ਪਹਿਲਾਂ ਵੀ ਮੇਰੇ ਫਾਇਰ ਮਾਰ ਗਏ ਸੀ।
ਹਾਂ, ਅੱਜ
ਬਸ ਮੇਰੇ ਅੱਜ ਵੀ ਐਂ ਹੀ ਕਰਿਆ।
ਕੇਰਾ ਤਾਂ ਫਿਰ ਇਹਨਾਂ ਨੇ ਇੱਥੇ ਕਰਾ ਸੀ ਨਾ, ਕੇਰਾ ਤਾਂ ਅਸੀਂ ਕਰਤੀ ਇਹਨਾਂ ਨੇ ਐਡਮਿਟ ਕਰ ਲਿਆ ਇੱਥੇ ਅਸੀਂ।
ਮੇਰੇ ਮੇਰੇ ਪਾਪਾ ਦਾ ਕਤਲ ਹੋਇਆ ਵਾ, ਕਾਫੀ ਚਿਰ ਦੇ ਮੇਰੇ ਮਗਰ ਲੱਗੇ ਹੋਏ ਆ।
ਹਾਂ ਹਾਂ ਹਾਂ,
ਉਹ ਦੂਜੇ ਪਾਰਟੀ ਵੀ ਉਹਨੂੰ ਧੱਕੇ ਨਾਲ, ਉਹ ਬਦਮਾਸ਼ ਕਹਾਉਂਦੇ ਆ। ਕਈਆਂ ਨੇ, ਕਈ ਤਾਂ ਉਹਨਾਂ ਦੇ ਦਰਖਾਸਤਾਂ ਕੱਲ੍ਹ ਦੇ ਤੇ ਪਰਸੋਂ ਦੀਆਂ ਪੰਜ ਛੇ ਲੋਕਾਂ ਨੇ ਦਰਖਾਸਤਾਂ ਦਿੱਤੀਆਂ, ਕਿਸੇ ਦਾ ਪਾਣੀ ਫੜ ਲਿਆ, ਕਿਸੇ ਦੇ ਸਭ ਲੱਪੜ ਮਾਰ ਕੇ, ਕਿਤੇ ਕੁਛ।
ਠੀਕ ਹੈ, ਠੀਕ ਹੈ।
ਅੱਜ ਮੈਂ ਲੰਘਿਆ ਜਾਂਦਾ ਸੀ, ਕੱਲ੍ਹ ਮੇਰੇ ਜਵਾਕ ਮਗਰ ਪੈ ਗਏ, ਅੱਜ ਮੇਰੇ ਫਿਰ ਸਿੱਧੇ ਫਾਇਰ ਹੀ ਛੱਡਤੇ। ਮੈਂ ਉੱਤਰ ਕੇ ਗੱਲ ਕਰਨ ਲੱਗ ਗਿਆ, ਮੈਂ ਕਿਹਾ ਮੇਰੀ ਗੱਡੀ 'ਚ ਕਿਉਂ ਫਾਇਰ ਮਾਰਿਆ? ਉਹ ਕਹਿ ਕੇ ਗੱਲ ਕਰੋ, ਮਿੰਨਤ ਤਰਲਾ ਤੇ ਇਹਦੇ ਨੇ ਪਿੱਛੇ ਦੀ ਆ ਕੇ ਮੇਰੇ ਫਾਇਰ ਛੱਡਤੇ ਤੇ ਰਾੜਾ ਮਾਰਤਾ।
ਤੁਸੀਂ ਕੋਈ ਪਹਿਲਾਂ ਕੰਪਲੇਂਟ ਵੀ ਲਿਖਾਈ ਸੀਗੀ ਇਹਦੀ?
ਨਹੀਂ, ਅੱਜ ਮੈਂ ਨਹੀਂ ਲਿਖਾਈ ਸੀ, ਲੋਕ ਹੋਰ ਹੋਰ ਕਈਆਂ ਦੀਆਂ ਸੀਗੀਆਂ, ਮੈਂ ਤਾਂ ਤੁਰਿਆ ਜਾਂਦਾ ਸੀ ਸਿੱਧਾ।
ਅੱਛਾ, ਕਿੰਨੇ ਫਾਇਰ ਕਿੰਨੇ ਫਾਇਰ ਮਾਰੇ?
ਮੈਂ ਤਾਂ ਭੈਣ ਦੋ ਦੋ ਤਿੰਨ ਕਹਿੰਦੇ ਹੈਗੇ ਯਾਰ, ਮੇਰੇ ਤਾਂ ਲੱਤ ਜਮਾਂ ਟੁੱਟ ਨਾਲੋਂ ਫ੍ਰੈਕਚਰ ਪਿੱਛੋਂ ਹੈ, ਪਿੱਛੋਂ ਦੀ ਮਾਰਿਆ ਮੈਂ ਤਾਂ।
ਬਾਅਦ ਚ ਕਰ ਲਓ ਬਾਈ ਯਾਰ।
ਤੇ ਇਹਨਾਂ ਆਪਣੇ ਭਗਤ ਨੂੰ ਜਾਂਦੇ ਸੀਗੇ, ਉਹਨਾਂ ਨੇ ਅਚਾਨਕ ਬਸ ਇਹਨਾਂ ਦੀ ਗੱਡੀ 'ਤੇ ਹਮਲਾ ਕਰਤਾ, ਫਾਇਰ ਮਾਰੇ ਬਾਰੀ 'ਚ।
ਅੱਛਾ ਜੀ। ਅੱਛਾ। ਅੱਛਾ।
ਇਹ ਉੱਤਰ ਕੇ ਜਦੋਂ ਨਾ ਮਾਰੋ ਨਾ ਮਾਰੋ ਕਰਦੇ ਰਹੇ, ਪੈਰ 'ਚ ਮਾਰੀ, ਲਾ ਗੋਡੇ 'ਤੇ ਮਾਰੀ, ਗੋਡੇ ਮਾਰ ਡਿੱਗ ਪਿਆ, ਮਗਰੋਂ ਉਹ ਡਾਂਗਾਂ ਮਾਰੀਆਂ, ਹੋਰ ਸੋਟੀਆਂ ਮਾਰੀਆਂ ਬਸ।
ਅੱਛਾ।
ਭਾਈ ਜੀ, ਕੀ ਨਾਂ ਕੀ ਹੈ ਇਹਨਾਂ ਦਾ, ਕੌਣ ਨੇ ਇਹ ਬਾਈ?
ਕੁਲਵਿੰਦਰ ਸਿੰਘ ਸਰਪੰਚ ਆ, ਕੇਂਦਰਾ ਸਰਪੰਚ ਆ। ਆ ਜਾ।
ਅੱਛਾ, ਤੇ ਆਪਣਾ ਕੀ ਕਹਿੰਦੇ ਆ, ਕੁਝ ਪਤਾ ਤੁਹਾਨੂੰ ਕਿੰਨੇ ਗਰਾਊਂਡ ਉੱਥੇ ਗੋਲੀ ਗਾਲੀ ਚੱਲੀ ਆ?
ਉੱਥੇ ਗੋਲੀ ਵਾਹਵਾ ਚੱਲੀ ਆ।
ਅੱਛਾ, ਤੇ ਕਿੰਨੇ ਕਿੰਨੇ ਕੁ, ਆਪਣਾ ਹੋਰ ਵੀ ਕੋਈ ਜ਼ਖਮੀ ਹੋਇਆ ਹੈਗਾ?
ਹੋਰ ਪਤਾ ਨਹੀਂ, ਇਹਦੇ ਨਾਲ ਮੁੰਡੇ ਦੂਜੇ ਛੱਡ ਕੇ ਹੈਂ।
ਕਿਸ ਗੱਲੋਂ ਹੋਈ ਹੈ ਬਾਈ ਜੀ, ਕੀ ਰੌਲਾ ਰੌਲਾ ਕਾਰਨ ਕੀ ਹੈ
ਕਾ ਕਾ
ਇਹਨਾਂ ਦੇ ਖਹਿਬਾਜੀ ਚੱਲਦੀ ਸੀ।
ਜਿਹੜਾ?
ਅੱਛਾ, ਪਹਿਲਾਂ ਹੀ ਖਹਿਬਾਜੀ ਚੱਲਦੀ ਆ।
ਹਾਂ, ਪਹਿਲਾਂ ਕਿਵੇਂ
ਉਹ ਬੰਦੇ ਕੌਣ ਨੇ ਜਿਨ੍ਹਾਂ ਨੇ ਫਾਇਰ ਕੀਤੇ ਹੈਗੇ?
ਉਹ ਪਿੰਡੋਂ ਹੀ ਆ।
ਪਿੰਡੋਂ ਹੀ ਆ।
ਹਾਂ,
ਠੀਕ ਹੈ, ਕੋਈ ਸਿਆਸੀ ਰੰਜਿਸ਼ ਤਾਂ ਨਹੀਂ ਹੈਗੀ ਤੇ ਕੋਈ?
ਨਹੀਂ ਨਹੀਂ, ਉਹ ਪਹਿਲਾਂ ਤੋਂ ਖਹਿਬਾਜੀ ਚ।
ਇਹ ਕਿਹੜੀ ਪਾਰਟੀ ਦੇ ਸਰਪੰਚ ਨੇ ਮੌਜੂਦਾ ਜਾਂ ਸਾਬਕਾ?
ਇਹ ਸਾਬਕਾ ਸਰਪੰਚ ਆ, ਹੁਣ ਸਰਪੰਚ ਆ ਜਿਹੜਾ ਹੁਣ।
ਮੌਜੂਦਾ
ਕਿਹੜੀ ਪਾਰਟੀ ਦੇ?
ਇਹ ਪਹਿਲਾਂ ਤਾਂ ਸੀਗੇ ਕਾਂਗਰਸ ਚ, ਬਾਅਦ ਚ ਅਕਾਲੀ ਦਲ ਚ ਆ ਗਏ ਸੀਗੇ।
ਕਾਂਗਰਸ। ਅੱਛਾ,
ਹਾਂ,
ਸਾਬਕਾ ਸਰਪੰਚ ਆ।
ਸਭ ਸਭ ਆ ਸਰਪੰਚ ਹੀ ਹੈ ਬਸ। ਹਾਂ, ਹੁਣ ਮੁਝੇ।
ਮੌਜੂਦਾ ਸਰਪੰਚ। ਤੇ ਕਿੰਨੇ ਕੁ ਉੱਥੇ ਗੋਲੀਆਂ ਚੱਲੀਆਂ, ਹੋਰ ਵੀ ਗੋਲੀਆਂ ਚੱਲੀਆਂ?
ਗੋਲੀਆਂ ਚੱਲੀਆਂ, ਹਾਂ।
ਕਿੰਨੀਆਂ?
ਗੋਲੀਆਂ ਕਾਫੀ ਚੱਲੀਆਂ ਯਾਰ, ਪਤਾ ਨਹੀਂ।
ਉਹਨਾਂ ਵੱਲੋਂ ਚਲਾਈਆਂ ਗਈਆਂ ਕਿ ਇਦਾਂ ਵੱਲੋਂ ਵੀ ਚਲਾਈਆਂ ਗਈਆਂ?
ਐਂ ਨਹੀਂ ਮੈਨੂੰ ਪਤਾ, ਤੇ ਗੋਲੀਆਂ ਚੱਲੀਆਂ ਉੱਥੇ।
ਅੱਛਾ, ਠੀਕ ਹੈ, ਠੀਕ
ਬਸ ਅਸੀਂ ਤਾਂ ਬਾਅਦ ਚ ਲੈ ਕੇ ਆਏ।
ਜਾਂ ਤੁਸੀਂ ਪਿੰਡ ਵਾਲੇ ਹੋ?
ਠੀਕ ਹੈ।
ਹਾਂ।
ਕਿਹੜੇ ਪਿੰਡ ਦੀ?
ਕਲਿਆਣੀ।
ਲਿਆ।
ਦੇਖੋ, ਸਾਡੇ ਕੋਲ ਪੇਸ਼ੈਂਟ ਅਜੇ ਹੁਣੇ ਆਇਆ ਇਹ ਨਥਾਣੇ ਤੋਂ ਰੈਫਰ ਹੋ ਕੇ ਸਿਵਲ ਹਸਪਤਾਲ ਨਥਾਣੇ ਤੋਂ। ਪੇਸ਼ੈਂਟ ਨੂੰ ਮੈਂ ਐਗਜ਼ਾਮਿਨ ਕੀਤਾ ਹੈ, ਲੜਾਈ ਦਾ ਕੇਸ ਹੈ। ਸੱਟਾਂ ਹੈਗੀਆਂ ਕਾਫੀ, ਜਿਹੜੀ ਖੱਬੇ ਗੋਡੇ 'ਤੇ ਹੈ ਅ, ਉਹ ਇੱਦਾਂ ਲੱਗ ਰਿਹਾ ਜਿੱਦਾਂ ਗੋਲੀ ਵੱਜੀ ਹੁੰਦੀ ਹੈ, ਕਿਉਂਕਿ ਇੱਕ ਤਾਂ ਉਹਦਾ ਐਂਟਰੀ ਵੂੰਡ ਹੈ, ਇੱਕ ਐਗਜ਼ਿਟ ਵੂੰਡ ਹੈ, ਤਾਂ ਗੋਲੀ ਲੰਘ ਕੇ ਪਾਰ ਹੋ ਗਈ ਹੁੰਦੀ ਹੈ। ਬਾਕੀ ਅਸੀਂ ਹੁਣ ਐਮ ਆਰ I ਵਗੈਰਾ ਕਰਾਵਾਂਗੇ ਗੋਡੇ ਦਾ, ਉਸ 'ਚ ਜ਼ਿਆਦਾ ਕਲੀਅਰ ਹੋਊਗਾ।
ਹਾਲਾਤ ਕੀ ਨੇ?
ਡਾਕਟਰ ਸਾਹਿਬ, ਇੱਕ ਗੋਲੀ ਲੱਗੀ ਹੈ ਜਾਂ ਦੋ ਲੱਗੀਆਂ?
ਦੇਖੋ, ਦੇਖਣ ਮੁਤਾਬਿਕ ਜਿਹੜਾ ਇਸ ਟਾਈਮ ਤਾਂ ਇੱਕ ਲੱਗ ਰਹੀ, ਕਿਉਂਕਿ ਇੱਕ ਅੰਦਰ ਨੂੰ ਹੈ ਜ਼ਖਮ, ਇੱਕ ਬਾਹਰ ਨੂੰ ਹੈ, ਵੀ ਜਿਵੇਂ ਗੋਲੀ ਇੱਕ ਅੰਦਰ ਚਲੀ ਜਾਂਦੀ ਅਤੇ ਬਾਹਰ ਨਿਕਲ ਜਾਂਦੀ ਹੈ, ਉਸ ਅਕੋਰਡਿੰਗ ਤਾਂ ਇੱਕ ਹੀ ਲੱਗ ਰਹੀ ਹੈ। ਬਾਕੀ ਸਕੈਨ 'ਚ ਜ਼ਿਆਦਾ ਕਲੀਅਰ ਹੋਊਗਾ। ਹਾਂ, ਪੇਸ਼ੈਂਟ ਦਾ ਦੇਖੋ, ਉਹ ਤਾਂ ਸਟੇਬਲ ਹੈ, ਪੇਨ ਜ਼ਿਆਦਾ ਮੰਨ ਰਿਹਾ, ਟਰੀਟਮੈਂਟ ਅਸੀਂ ਦਿੱਤਾ ਆਪਦਾ ਬੇਸਿਕ, ਅਤੇ ਇਸ ਤੋਂ ਬਾਅਦ ਦੇਖਦੇ ਹਾਂ ਵੀ ਕਿੰਨੀ ਕੁ ਸੱਟ ਆਉਂਦੀ ਉਸ ਹਿਸਾਬ ਨਾਲ।
ਹਾਲਾਤ ਕੀ ਨੇ ਡਾਕਟਰ ਸਾਹਿਬ ਪੇਸ਼ੈਂਟ ਦੇ? ਠੀਕ ਹੈ।
ਫਿਲਹਾਲ ਤਾਂ ਠੀਕ ਲੱਗ ਰਿਹਾ।